ਸਤਿਕਾਰਯੋਗ ਬਾਬਾ ਰਾਮ ਸਿੰਘ ਜੀ, ਲੰਬੇ ਟਕਸਾਲ ਸੇਵਾਵਾਂ ਦੇ ਮੁਖੀ, ਬੜੀ ਸਤਿਗੁਰੂ ਦੀ ਨਜ਼ਰ ਰਹਿਮਤ ਹੈ। ਜਿੰਨਾ ਚਿਰ ਸਿੰਘ ਸਾਹਿਬ ਰਹੇ, ਓਨਾ ਚਿਰ ਪੂਰਨੇ ਪਾਏ। ਔਰ ਅੱਜ ਨਾ ਕਿਸੇ ਦੇਸ਼ ਚਲੇ ਜਾਓ ਦੁਨੀਆ 'ਚ, ਜੇ ਪ੍ਰਚਾਰ ਤੇ ਹੋ ਕੇ ਵਾਪਸ ਮੁੜਿਆ, ਤੇ ਜਦੋਂ ਮੈਨੂੰ ਕੋਈ ਗੁਰਸਿੱਖ ਮਿਲਦੇ ਸਨ।
ਮੁਹਤਾਜ ਨਹੀਂ, ਜਿੱਥੇ ਪੈਸਿਆਂ ਦੀ ਲੋੜ ਹੋਵੇਗੀ, 500 ਕਰੋੜ ਵੀ ਅਸੀਂ ਸੰਗਤਾਂ 'ਚ ਵੰਡਾਂਗੇ। ਇਸ ਸੰਪਰਦਾ ਦੀ ਕੁੱਲ ਮਿਲਾ ਕੇ ਖਾਲਸਾ ਜੀ ਸਿੱਖ ਜਗਤ ਦੇ ਅੰਦਰ ਬਹੁਤ ਵੱਡੀ ਦੇਣ ਹੈ, ਘਾਲ ਕਮਾਈ ਹੈ। ਜਿਹੜੇ ਬਾਬਾ ਤਾਰਾ ਸਿੰਘ ਸਾਹਿਬ, ਬਾਬਾ ਚਰਨ ਸਿੰਘ ਸਾਹਿਬ ਜੀ ਨੇ ਸੰਗਤਾਂ 'ਚ ਵਿਚਰ ਕੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਉਹਨਾਂ ਸੇਵਾਵਾਂ ਨੂੰ ਹੋਰ ਚਾਰ ਚੰਨ ਲਾਏ ਇਹਨਾਂ ਮਹਾਂਪੁਰਖਾਂ ਨੇ। ਮੇਰੀ ਤਾਂ ਗੁਰੂ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਚੜ੍ਹਦੀ ਕਲਾ ਬਖਸ਼ੇ, ਇਹ ਸੰਪਰਦਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਲੱਕ ਬੰਨ੍ਹ ਕੇ ਕਰਦੇ ਰਹਿਣ। ਇਹ ਗੁਰੂ ਕੇ ਚਰਨਾਂ 'ਚ ਅਰਦਾਸ ਹੈ। ਤੁਸੀਂ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਪਿਆਰ ਦਾ ਸਬੂਤ ਹੈ। ਬੜੀਆਂ ਬੜੀਆਂ ਪੰਥ ਦੀਆਂ ਸ਼ਖਸੀਅਤਾਂ ਇੱਥੇ ਮਹਾਂਪੁਰਖਾਂ ਨੂੰ ਪਿਆਰ ਦੇ ਬੱਝੇ ਹੋਏ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋ।
ਔਰ ਸਤਿਕਾਰਯੋਗ ਬਾਬਾ ਤਾਰਾ ਸਿੰਘ ਜੀ ਔਰ ਸਤਿਕਾਰਯੋਗ ਬਾਬਾ ਚਰਨ ਸਿੰਘ ਜੀ ਹੋਰਾਂ ਦੀ ਕੀਤੀ ਕਮਾਈ ਨੂੰ ਵੀ ਨਤਮਸਤਕ ਹੋਏ ਨੇ, ਕਿਉਂਕਿ ਵੱਡੀ ਕਮਾਈ ਸੀ ਸਤਿਕਾਰਯੋਗ ਬਾਬਾ ਤਾਰਾ ਸਿੰਘ ਜੀ। ਮੈਨੂੰ ਹੁਣੇ ਹੀ ਸਧਾਰਨ ਜਿਹੇ ਦੋ ਚਾਰ ਸੱਜਣ ਮਿਲੇ, ਪਿੰਡਾਂ ਤੋਂ ਆਏ ਹੋਏ, ਕੋਈ ਐਜੂਕੇਸ਼ਨ ਵੀ ਨਹੀਂ ਸੀ। ਜਦੋਂ ਸੰਗਤ ਦੀ ਭੀੜ ਵਿੱਚੋਂ ਲੰਘ ਰਹੇ ਸੀ ਤੇ ਪਿੱਛੇ ਪਤਾ ਕੀ ਕਹਿੰਦੇ ਸੀ? ਉਹ ਕਹਿੰਦੇ, ਰੱਬ ਵਰਗੇ ਬੰਦੇ ਜੇ ਵੇਖਣੇ ਤੇ ਬਾਬਾ ਤਾਰਾ ਸਿੰਘ ਨੂੰ ਵੇਖ ਲਈਏ। ਬੋਲੇ ਸੋ ਨਿਹਾਲ। ਸਤਿਕਾਰਯੋਗ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਉਹਨਾਂ ਨੇ ਇਹ ਸੇਵਾ ਨਿਭਾਈ ਹੈ। ਮੈਂ ਬੇਨਤੀ ਕਰਾਂਗਾ ਹੁਣੇ ਹੀ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਬਾਰੇ, ਬੜੀ ਸਤਿਕਾਰਤ ਹਸਤੀ ਨੇ, ਇੱਕ ਗੱਲ ਸਤਿਕਾਰਯੋਗ ਬਾਬਾ ਰਾਮ ਸਿੰਘ ਜੀ ਕਹਿ ਕੇ ਗਏ। ਮੈਂ ਬੇਨਤੀ ਕਰਾਂ, ਹਰਿਆਣੇ ਵਿੱਚ ਬਹੁਤ ਸਾਰੇ ਸੱਜਣ ਮਿਲਦੇ ਨੇ ਜਦੋਂ ਮੈਂ ਕਿਤੇ ਜਾਂਦਾ ਹੈ, ਉਹ ਕਹਿੰਦੇ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਨਾ,
ਸਤਿਕਾਰ ਨਾਲ ਦੂਰ ਦੁਰਾਡਿਆਂ ਤੋਂ ਪੁੱਜ ਕੇ ਜੁੜ ਬੈਠੇ ਆ।
ਬੇਅੰਤ ਸੰਪਰਦਾਵਾਂ ਟਕਸਾਲਾਂ ਦੇ ਮੁਖੀ ਸਾਹਿਬਾਨ, ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ, ਵੱਡੀ ਗਿਣਤੀ 'ਚ ਸਿੱਖ ਸੰਗਤਾਂ, ਪੰਚ ਸਰਪੰਚ, ਨਗਰ ਪੰਚਾਇਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੂਰ ਦੁਰਾਡਿਆਂ ਤੋਂ ਚੱਲ ਕੇ ਪੁੱਜੇ ਆ। ਬੇਅੰਤ ਮਹਾਪੁਰਸ਼ਾਂ ਦੇ ਵੱਲੋਂ ਗੁਰਬਾਣੀ, ਗੁਰ ਇਤਿਹਾਸ, ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਜਾ ਰਹੀ ਹੈ। ਗੁਰੂ ਕੇ ਕੀਰਤਨੀਏ ਤੇ ਕਥਾਵਾਚਕ ਗੁਰੂ ਕੀ ਬਾਣੀ, ਗੁਰੂ ਕਾ ਇਤਿਹਾਸ ਆਪ ਸਰਬੱਤ ਸੰਗਤਾਂ ਨੂੰ ਦ੍ਰਿੜ ਕਰਵਾ ਰਹੇ ਹੈ। ਸੇਵਾਵਾਂ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਕਰ ਸਕਣ। ਔਰ ਮੇਰੀ ਇਹ ਸੰਗਤਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਰਹਿਤ ਹੋਣਾ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋਣਾ, ਸਾਬਤ ਸੂਰਤ ਹੋਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣਾ, ਕਿਉਂਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਸਤਿਗੁਰ ਦੀ ਹੋਵੇਗੀ ਰਹਿਮਤ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ।
ਸਰਹਾਲੀ ਨਗਰ ਤਾਰੇ ਵਾਂਗੂ ਸੋਭਾ ਪਾ ਰਿਹਾ ਹੈ। ਤਿਨਾਂ ਦੀ ਨੇਕ ਉੱਚੀ ਸੁੱਚੀ ਕਮਾਈ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਸੁੱਖਾ ਸਿੰਘ ਸਾਹਿਬ ਜੀ ਔਰ ਮਹਾਂਪੁਰਖ ਬਾਬਾ ਹਾਕਮ ਸਿੰਘ ਸਾਹਿਬ ਜੀਆਂ ਨੇ ਵੱਡੀ ਸੇਵਾ ਦੇ ਨਾਲ ਅੱਜ ਪੰਥ ਅੰਦਰ ਨਾਮ ਪ੍ਰਾਪਤ ਕੀਤਾ ਹੈ। ਦਾਸ ਨਾਲ ਬਹੁਤ ਪ੍ਰੇਮ ਰੱਖਣ ਵਾਲੀਆਂ ਸੰਪਰਦਾਵਾਂ ਜਿਤਨੀਆਂ ਵੀ ਸਤਿਕਾਰਯੋਗ ਹਨ, ਬਾਬਾ ਬਿਧੀ ਚੰਦ ਸਾਹਿਬ ਜੀ, ਹੋਰ ਜਿਤਨੀ ਵੀ ਸੰਪਰਦਾਵਾਂ ਦੇ ਮਹਾਂਪੁਰਖ ਆਏ, ਤਿਨਾਂ ਨੂੰ ਦਾਸ ਬੰਦਨਾ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਦਾਸ ਦੇ ਸਤਿਕਾਰਯੋਗ ਪਿਤਾ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਫਰਾਸ਼, ਉਹਨਾਂ ਦੀ ਹਾਜ਼ਰੀ ਲਵਾਉਂਦਾ ਹੋਇਆ ਦਾਸ ਸਤਿਗੁਰੂ ਗੁਰੂ ਕਲਗੀਧਰ ਸਾਹਿਬ ਜੀ ਔਰ ਰੱਬ ਵਰਗੀ ਸਿੱਖ ਸੰਗਤ ਤੋਂ ਖਿਮਾ ਦਾ ਜਾਚਕ ਮੰਗਦਾ ਹੈ। ਆਓ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਬਣਾਏ। ਮੈਂ ਇੱਕ ਬੇਨਤੀ ਕਰਾਂ, ਦੁਨੀਆ ਦੇ ਜਿੰਨੇ ਧਰਮ ਨੇ ਨਾ, 350 ਤੋਂ ਵੱਧ ਧਰਮ ਨੇ, ਪਰ ਵੱਡੇ ਧਰਮ ਜਿਹੜੇ ਨੇ ਨਾ, ਹਿੰਦੂ, ਈਸਾਈ, ਮੁਸਲਿਮ, ਜੈਨੀ, ਬੋਧੀ ਤੇ ਸਿੱਖ। ਸਿੱਖ ਤਕਰੀਬਨ ਚੌਥੇ ਨੰਬਰ ਦਾ ਧਰਮ ਹੈ। ਇੱਕੋ ਇੱਕ ਧਰਮ ਹੈ ਸੰਸਾਰ ਦਾ ਜਿਹਨੇ ਕਿਰਤ ਤੇ ਕੀਰਤੀ ਨੂੰ ਇਕੱਠਿਆਂ ਕੀਤਾ। ਕਿਰਤ ਤੇ ਕੀਰਤੀ, ਤੁਸੀਂ ਆਖੋ ਕੀਰਤੀ ਕੀ ਹੁੰਦੀ ਹੈ? ਕੀਰਤੀ ਸਿਲਸਿਲਾ ਵਡਿਆਈ। ਗਿਆਨੀ ਕਰਤਾਰ ਸਿੰਘ ਜੀ ਆਪਣੇ ਸਾਥੀਆਂ ਨਾਲ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਹੋਰਾਂ ਨੂੰ, ਬਾਬਾ ਹਾਕਮ ਸਿੰਘ ਜੀ ਹੋਰਾਂ ਨੂੰ ਇਕੱਠਿਆਂ ਹੀ ਭੇਟ ਕਰਨਗੇ। ਮੈਂ ਦੋਨਾਂ ਸ਼ਖਸੀਅਤਾਂ ਨੂੰ ਬੇਨਤੀ ਕਰਾਂਗਾ, ਕਿਰਤੀ ਸਾਹਿਬ, ਤਾਂ ਫਿਰ ਬਾਅਦ ਫੋਟੋ, ਪਹਿਲਾਂ ਖੰਜਰ ਭੇਟ ਕਰੋ, ਪਹਿਲਾਂ ਵੱਡੇ ਇੱਧਰ ਮਹਾਂਪੁਰਸ਼ਾਂ ਨੂੰ, ਵੱਡੇ ਭਾਈ ਸਾਹਿਬ ਨੂੰ। ਬੋਲੇ ਸੋ ਨਿਹਾਲ।
ਬਾਪੂ ਤਰਸੇਮ ਸਿੰਘ ਜੀ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੀ ਹਾਜ਼ਰ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਉਹ ਵੀ ਸਨਮਾਨ ਸਮਾਰੋਹ 'ਚ ਆ ਜਾਓ ਜੀ। ਮੈਂ ਬੇਨਤੀ ਕਰਾਂਗਾ ਦੂਜਾ ਖੰਜਰ ਸਤਿਕਾਰਯੋਗ ਬਾਬਾ ਹਾਕਮ ਸਿੰਘ ਜੀ ਉਹਨਾਂ ਨੂੰ ਭੇਟ ਕਰਨਾ ਹੈ ਜੀ। ਦੂਜਾ ਖੰਜਰ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਨਾਲ ਹੋ ਕੇ ਬਾਬਾ ਹਾਕਮ ਸਿੰਘ ਜੀ ਉਹਨਾਂ ਨੂੰ ਭੇਟ ਕਰਨਗੇ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਜੀ ਉਹ ਵੀ ਹਾਜ਼ਰ ਹੋਏ ਨੇ, ਉਹਨਾਂ ਨੂੰ ਵੀ ਸਤਿਕਾਰ ਦਿੰਦਾ ਜੀ ਆਇਆਂ। ਇੱਕ ਜੈਕਾਰਾ ਬੁਲੰਦ ਆਵਾਜ਼ ਵਿੱਚ ਬੁਲਾਇਓ, ਕੈਮਰੇ ਦੀ ਅੱਖ ਇਹ ਸਾਰਿਆਂ ਨੂੰ ਆਪਣੀ ਅੱਖ ਵਿੱਚ ਕਾਇਮ ਕਰ ਰਹੀ ਹੈ, ਪਕੜ ਰਹੀ ਹੈ ਸਾਰਿਆਂ ਨੂੰ। ਬੋਲੇ ਸੋ ਨਿਹਾਲ। ਇਹ ਮਹਾਂਪੁਰਸ਼ਾਂ ਦਾ ਸਨਮਾਨ ਹੈ ਕਿ ਤੁਸੀਂ ਹੁਣ ਸ਼ਸਤਰ ਲੈ ਕੇ ਵੀ ਜੇ ਤੁਰਨ ਦੀ ਲੋੜ ਪਈ ਤੇ ਤੁਰਨਾ ਹੈ, ਸੇਵਾਵਾਂ ਵੱਡੀਆਂ ਕੀਤੀਆਂ ਨੇ। ਸੋ ਸ਼ੁਕਰਗੁਜ਼ਾਰ ਹਾਂ ਜੀ, ਮਹਾਂਪੁਰਸ਼ਾਂ ਨੂੰ ਖੰਜਰ ਭੇਟ ਕੀਤੇ ਗਏ ਨੇ ਔਰ ਗਿਆਨੀ ਕਰਤਾਰ ਸਿੰਘ ਜੀ ਕਿਰਤੀ ਜੀ ਦਾ ਵੀ ਧੰਨਵਾਦ ਕਰਦਾ ਹਾਂ। ਔਰ ਮੈਂ ਬੇਨਤੀ ਕਰਾਂਗਾ, ਤਸਵੀਰਾਂ ਵੀ ਭੇਟ ਕਰਨੀਆਂ, ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਦੇ ਸਤਿਕਾਰਯੋਗ ਪਿਤਾ ਜੀ, ਉਹਨਾਂ ਦਾ ਵੀ ਸਨਮਾਨ ਕਰਨਾ ਮੈਂ ਬੇਨਤੀ ਕਰਾਂਗਾ। ਸਨਮਾਨ ਲੈ ਕੇ ਆਓ ਜੀ।
ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋ ਵਡ ਭਾਗੀ ਪਾਏ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨ ਜਾਈ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ
ਬਾਬਾ ਤਾਰਾ ਸਿੰਘ ਫਰਮਾਉਂਦੇ ਨੇ ਛੋਟੇ ਭਾਈ ਨੂੰ ਕੋਲ, ਛੋਟੇ ਭਾਈ ਨੂੰ ਕੋਲ ਬੁਲਾਉਂਦੇ ਨੇ, ਫਿਰ ਐਸਾ ਬਚਨ, ਫਿਰ ਐਸਾ ਬਚਨ ਸੁਣਾਉਂਦੇ ਨੇ, ਸੁਣ ਕੇ ਨਾ ਮਨ ਨੂੰ, ਸੁਣ ਕੇ ਨਾ ਮਨ ਨੂੰ ਮਾਣ ਵੀਰਾਂ, ਫੜ ਚਾਬੀਆਂ ਸੇਵਾ, ਫੜ ਚਾਬੀਆਂ ਸੇਵਾ ਸਾਂਭ ਵੀਰਾ। ਸਾਡੀ ਬਿਰਧ ਅਵਸਥਾ ਹੋਈ ਆ, ਸਾਹਾਂ ਦਾ ਪਤਾ ਨਾ, ਸਾਹਾਂ ਦਾ ਪਤਾ ਨਾ ਕੋਈ ਆ, ਜੋ ਲਿਖਿਆ ਵਰਤੇ, ਜੋ ਲਿਖਿਆ ਵਰਤੇ ਸੋਈ ਆ। ਭਾਣਾ ਮੰਨਿਆ ਆਪ ਹੈ, ਭਾਣਾ ਮੰਨਿਆ ਆਪ ਹੈ ਗੁਰੂ ਪੀਰਾਂ, ਫੜ ਚਾਬੀਆਂ ਸੇਵਾ, ਫੜ ਚਾਬੀਆਂ ਸੇਵਾ ਸਾਂਭ ਵੀਰਾ। ਅਸੀਂ ਹੱਥੀਂ ਲਿਖਤ ਕਰਾ ਦਈਏ, ਝਗੜੇ ਦਾ ਕੰਮ, ਝਗੜੇ ਦਾ ਕੰਮ ਮੁਕਾ ਦਈਏ, ਪੱਕਾ ਵਾਰਸ ਤੈਨੂੰ, ਪੱਕਾ ਵਾਰਸ ਤੈਨੂੰ ਬਣਾ ਦਈਏ। ਕਰ ਸੇਵਾ ਜਨਮ, ਕਰ ਸੇਵਾ ਜਨਮ ਸਵਾਰ ਵੀਰਾ, ਫੜ ਚਾਬੀਆਂ ਸੇਵਾ, ਫੜ ਚਾਬੀਆਂ ਸੇਵਾ ਸਾਂਭ ਵੀਰਾ। ਚਰਨ ਸਿੰਘ ਜੀ ਨੂੰ ਗੱਦੀ ਤੇ ਬਿਠਾ ਦਿੱਤਾ, ਸਭ ਕੁਝ ਝੋਲੀ ਵਿੱਚ, ਸਭ ਕੁਝ ਝੋਲੀ ਵਿੱਚ ਪਾ ਦਿੱਤਾ, ਬੂਟੇ ਥਾਂ ਬੂਟਾ, ਬੂਟੇ ਥਾਂ ਬੂਟਾ ਲਾ ਦਿੱਤਾ। ਵਾਹ ਸੰਤ ਸਿਪਾਹੀਆ, ਵਾਹ ਸੰਤ ਸਿਪਾਹੀਆ ਸੂਰ ਵੀਰਾ, ਫੜ ਚਾਬੀਆਂ ਸੇਵਾ, ਫੜ ਚਾਬੀਆਂ ਸੇਵਾ।
ਸਾਂਭ ਵੀਰਾ।
ਮਹਾਂਪੁਰਖਾਂ ਨੇ ਕੁਰੇ ਦੇ ਵਿੱਚ ਜਾ ਕੇ ਬਾਬਾ ਚਰਨ ਸਿੰਘ ਨੂੰ ਕਿਹਾ ਕਿ ਚਰਨ ਸਿੰਘਾ, ਅਸੀਂ ਤੈਨੂੰ ਹੁਣ ਇਹ ਕਾਰ ਸੇਵਾ ਦੀ ਜਿਹੜੀ ਆ ਸਾਰੀ ਜ਼ਿੰਮੇਵਾਰੀ ਸੌਂਪਣੀ ਆ। ਤੇ ਬਾਬਾ ਚਰਨ ਸਿੰਘ ਜੀ ਕਹਿਣ ਲੱਗੇ, ਭਰਾ ਜੀ ਮੈਂ ਏਦਾਂ ਹੀ ਠੀਕ ਆ, ਦਸਾਂ ਨੌਹਾਂ ਦੀ ਕਿਰਤ ਮੈਂ ਕਰਦਾ ਤੇ ਇਹੀ ਠੀਕ ਇਸਦਾਂ ਹੀ। ਮਹਾਂਪੁਰਖ ਕਹਿਣ ਲੱਗੇ, ਨਹੀਂ, ਤੁਸੀਂ ਸਾਡਾ ਬਚਨ ਮੰਨੋ। ਅਗਲੇ ਦਿਨ ਫੇਰ ਬਾਬਾ ਜੀ ਨੇ ਕੁਰੇ ਦੇ ਵਿੱਚੋਂ ਮੰਗਾਇਆ ਹੈ, ਨਵੇਂ ਬਣਾ ਦੇ ਬਾਬਾ ਚਰਨ ਸਿੰਘ ਜੀ ਨੂੰ। ਤੇ ਜਿਹੜਾ ਗਲ ਦੇ ਵਿੱਚ ਕਾਲਾ ਕੋਟ ਸੀ ਉਹ ਪਹਿਲਾਂ ਹੀ ਆਪਣੇ ਗਲ ਦੇ ਵਿੱਚੋਂ ਲਾਹ ਲਿਆ। ਤੇ ਜਦੋਂ ਬਾਬਾ ਚਰਨ ਸਿੰਘ ਜੀ ਲਾਗੇ ਆਏ ਤੇ ਉਹਨਾਂ ਦੇ ਗਲ ਦੇ ਉਹ ਕੋਟ ਪਾ ਕੇ ਕਹਿਣ ਲੱਗੇ, ਵੇਖ ਚਰਨ, ਇਹ ਕੋਟ ਤੈਨੂੰ ਕਿੱਡਾ ਜੱਚਦਾ। ਤੇ ਬਾਬਾ ਚਰਨ ਸਿੰਘ ਜੀ ਕਹਿੰਦੇ ਵੀ ਇਹ ਤਾਂ ਬਹੁਤ ਖੁੱਲ੍ਹਾ ਵਾ, ਬੜਾ ਇਹਦਾ ਆਕਾਰ ਵੱਡਾ, ਕਿਉਂਕਿ ਗੁੱਜੀ ਰਮਜ ਆ। ਤੇ ਬਾਬਾ ਤਾਰਾ ਸਿੰਘ ਜੀ ਕਹਿੰਦੇ, ਲਿਆਓ ਅਸੀਂ ਇਹਨੂੰ ਨਾ ਸੈੱਟ ਕਰ ਦਿੰਦੇ ਆ। ਫੜ ਕੇ ਨਾ ਉਹਦੀਆਂ ਕੰਨੀਆਂ ਨੂੰ ਜਰਾ ਕੁ ਹਿਲਾ ਕੇ ਕਹਿੰਦੇ, ਵੇਖੋ ਹੁਣ ਪੂਰਾ ਫਿੱਟ ਹੋ ਗਿਆ ਤੁਹਾਡੇ। ਉਹਨਾਂ ਜੇਬ ਦੇ ਵਿੱਚ ਹੱਥ ਮਾਰਿਆ ਤੇ ਜੇਬ ਦੇ ਵਿੱਚੋਂ ਮਾਇਆ ਨਿਕਲੀ, ਕਹਿਣ ਲੱਗੇ ਤੁਹਾਡੀ ਮਾਇਆ ਵੀ ਆ ਗਈ ਆ। ਤੇ ਬਾਬਾ ਤਾਰਾ ਸਿੰਘ ਜੀ ਕਹਿੰਦੇ, ਇਹ ਵੀ ਮਰਿਆਦਾ ਕਿ ਮਾਇਆ ਵੀ ਨਾਲ ਹਾਜ਼ਰ ਕਰਨੀ। ਉਦੋਂ ਹੱਥੀਂ ਲਿਖਤ ਕਰਾ ਕੇ, ਵਸੀਅਤ ਕਰਾ ਕੇ, ਜਿੰਨੀ ਵੀ ਗੁਰਧਾਮਾਂ ਦੀ ਕਾਰ ਸੇਵਾ ਦੀ ਜ਼ਿੰਮੇਵਾਰੀ ਸੀ, ਇਹ ਬਾਬਾ ਚਰਨ ਸਿੰਘ ਜੀ ਨੂੰ ਸੌਂਪ ਕੇ ਤੇ ਅੱਜ ਵਾਲਾ ਜਿਹੜਾ ਦਿਨ ਆਪਾਂ ਮਨਾ ਰਹੇ ਹਾਂ, ਮਹਾਂਪੁਰਖਾਂ ਦੀ ਸਾਲਾਨਾ ਵਰਸੀ ਸਮਾਗਮ, ਇਸ ਦਿਨ ਤੇ ਸੱਚਖੰਡ ਨੂੰ ਪਿਆਦਾ ਕਰ ਗਏ। ਸੋ ਸਾਧ ਸੰਗਤ, ਐਸੇ ਤੱਤ ਤੇ ਸਾਧੂ ਜਿਨ੍ਹਾਂ ਦੇ ਦਰਸ਼ਨ ਕਰਕੇ, ਨਮਸਕਾਰਾਂ ਕਰਕੇ ਸੰਗਤਾਂ ਦਾ ਭਲਾ ਹੁੰਦਾ, ਕਿਉਂਕਿ ਉਹਨਾਂ ਨੇ ਸਮੂਹ ਸਿੱਖ ਸੰਗਤਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਆਪਾਂ ਨੂੰ ਮਾਰਗ ਦਰਸਾਇਆ, ਉਹਦੇ ਤੇ ਚੱਲਣ ਵਾਸਤੇ ਪ੍ਰੇਰਿਤ ਕੀਤਾ। ਅੱਜ ਉਹਨਾਂ ਦੇ ਬਰਖੁਰਦਾਰ ਤੀਸਰੇ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਔਰ ਸਤਿਕਾਰਯੋਗ ਮਾਤਾ ਰਣਜੀਤ ਕੌਰ ਜੀ, ਜੋ ਸਿੱਖ ਸੰਗਤਾਂ ਦੇ ਨਾਲ ਬਹੁਤ ਵੱਡਾ ਮਿਲਾਪ ਹੈ, ਬੜਾ ਵੱਡਾ ਪਿਆਰ ਹੈ। ਕਿਉਂਕਿ ਮੈਂ ਪਹਿਲਾਂ ਰਾਤ ਵਾਲੇ ਦੀਵਾਨ ਦੇ ਵਿੱਚ ਵੀ ਬੇਨਤੀ ਕੀਤੀ ਕਿ ਮਹਾਂਪੁਰਖਾਂ ਨੇ ਇਹ ਸੰਪਰਦਾ ਜਿਹੜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੀ ਆ, ਇਹ ਜਦੋਂ ਵੀ ਕੋਈ ਔਕੜ ਆਈ ਆ, ਇਹ ਨਾਲ ਡਟ ਕੇ ਖਲੋਤੇ ਆ, ਮੋਢੇ ਨਾਲ ਮੋਢਾ ਜੋੜ ਕੇ। ਸੋ ਇਸੇ ਕਰਕੇ ਸੰਗਤਾਂ ਜਿਹੜਾ ਬਹੁਤ ਜ਼ਿਆਦਾ ਮਾਣ ਸਤਿਕਾਰ, ਜਿਹੜਾ ਪਿਆਰ ਬਖਸ਼ਦੀਆਂ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ।
ਜਨ ਪਰਉਪਕਾਰੀ ਆਏ।
ਗੁਰੂ ਜੀ ਦੇ ਅੱਗੇ ਇਹ ਬੇਨਤੀ ਆ ਕਿ ਮਹਾਰਾਜ ਇਸ ਸੰਪਰਦਾ ਦੀ ਸਦਾ ਚੜ੍ਹਦੀ ਕਲਾ ਰੱਖਣਾ। ਗੁਰੂ ਗਰੀਬ ਨਵਾਜ।
ਬਣਵਾ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤੰਗਾਵ ਹਰੀ ਤੇਰਾ।
ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ,
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਘਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ,
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ,
ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ
ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਇਆ।
ਭੁੱਖਾ ਸਭ ਗਵਾਇਆ,
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ,
ਆਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋ।
ਆਦਿ ਕੀਤਾ ਗੁਰ ਵਿਟੋ, ਦਿਸੀਆਂ ਏ ਵਡਿਆਈਆਂ।
ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ,
ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ।
ਕਰ ਸੁਭਾਗੇ ਸ਼ਬਦ ਵਾਜੇ, ਕਲਾ
ਕਲਾ ਕਰ ਧਾਰਿਆ।
ਅਜਿਤ ਕਰ ਧਾਰਿਆ, ਤੁਧ ਵਾਸ ਕੀਤੇ
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ
ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ
ਮਾਰਿਆ।
ਪਾਇਆ ਤੁਧ ਜਨ ਕੋ ਸੇ ਨਾਮ ਹਰਿ
ਜਨ ਕੋਸੇ।
ਨਾਮ ਹਰਿ ਕੇ ਲਾਗੇ।
ਕੇ ਲਾਗੇ।
ਕਹੇ ਨਾਨਕ ਤਹ ਸੁਖ ਹੋਆ,
ਨਾਨਕ ਹੈ ਸੁਖ ਹੋਆ, ਕਿਤ ਕਰ ਅਨਹਦ ਵਾਜੇ।
ਤਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ,
ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਵਸੂਰੇ।
ਉਤਰੇ ਸਗਲ ਵਸੂਰੇ।
ਦੂਖ ਰੋਗ ਸੰਤਾਪ ਉਤਰੇ,
ਆਪ ਉਤਰੇ ਸੁਣੀ ਸੱਚੀ ਬਾਣੀ।
ਸੁਣੀ ਸੱਚੀ ਬਾਣੀ,
ਸੰਤ ਸਾਜਣ ਭੈ ਸਰਸ।
ਪੂਰੇ ਗੁਰ ਤੇ ਜਾਣੀ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ
ਕਹਤੇ ਭਗਤ
ਗੁਰ
ਸਤਿਗੁਰ,
ਗੁਰ ਭਰਪੂਰੇ।
ਰਹਿਆ ਭਰਪੂਰੇ।
ਗੁਣਵੰਤ ਨਾਨਕ ਗੁਰ ਚਰਨ ਲਾਗੇ।
ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ।
ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ,
ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਜਾਇਆ,
ਆਦੋਇ ਦਾਈ ਦਇਆ ਕੇਤੇ ਸਗਲ ਜਗਤ।
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਆਇਆ ਵਾਜੇ ਕਰਮ ਹਦੂਰ।
ਵਾਜੇ ਕਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਜਿਨੇ ਨਾਮ ਧਿਆਇਆ,
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪ੍ਰਸ਼ਾਦ ਮਿਲ ਚੁੱਕਿਆ ਸਾਨੂੰ ਬਾਬਾ ਜੀ ਦਾ।